ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਨਾ ਸਿਰਫ ਖਬਰਾਂ ਨਹੀਂ ਸੁਣਾਉਂਦੇ ਬਲਕਿ ਦਿਲਾਂ ਦੀਆਂ ਕਹਾਣੀਆਂ ਨੂੰ ਜਿਉਂਦਾ ਕਰ ਦਿੰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੇ ਕਲਾਕਾਰ ਦੀ ਜੋ ਪੰਜਾਬੀ ਸੰਗੀਤ ਨੂੰ ਹਮੇਸ਼ਾ ਲਈ ਬਦਲ ਗਿਆ, Rajvir jawanda। ਉਹ ਹੈ ਨਾਂ ਜੋ ਸੁਣਦੇ ਹੀ ਦਿਲ ਨੂੰ ਛੂਹ ਜਾਂਦਾ ਏ। ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਅਕਾਲ ਚਲਾਣਾ ਕਰਨ ਵਾਲੇ ਇਸ ਗਾਇਕ ਨੇ ਅੱਜ ਵੀ ਆਪਣੀ ਆਵਾਜ਼ ਨਾਲ ਸਾਨੂੰ ਨਵੇਂ ਗੀਤਾਂ ਨਾਲ ਮੋਹ ਰਿਹਾ ਏ। ਅੱਜ ਗੱਲ ਕਰਾਂਗੇ ਉਹਨਾਂ ਦੇ ਨਵੇਂ ਰਿਕਾਰਡ ਗੀਤਾਂ ਬਾਰੇ, ਕੌਣ ਗਾਵੇਗਾ ਇਹਨਾਂ ਨੂੰ ਅਤੇ ਕਦੋਂ ਆਉਣਗੇ ਇਹ ਤੁਹਾਡੇ YouTube ਅਤੇ Spotify ਤੇ। ਚਲੋ ਇੱਕ ਨਜ਼ਰ ਮਾਰੀਏ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਵੀ Rajvir jawanda ਨੂੰ ਪਿਆਰ ਅਤੇ ਉਹਨਾਂ ਦੀ ਆਵਾਜ਼ ਨੂੰ ਅਤੇ ਆਤਮਾ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਕਿਉਂਕਿ ਰਾਜਵੀਰ ਦੇ ਨਵੇਂ ਗੀਤ ਅਸੀਂ ਤੁਹਾਨੂੰ ਇਸੇ YouTube channel ਤੇ ਸੁਣਾਉਂਦੇ ਰਹਾਂਗੇ, ਕਿਉਂਕਿ ਇਹੋ ਜਿਹੀਆਂ ਯਾਦਾਂ ਨੂੰ ਜਿਉਂਦਾ ਰੱਖਣਾ ਜ਼ਰੂਰੀ ਹੈ। Rajvir jawanda ਦੇ ਨਵੇਂ ਗੀਤ ਉਹਨਾਂ ਦੇ ਜੀਵਨ ਕਾਲ ਵਿੱਚ ਰਿਕਾਰਡ ਹੋਏ ਸਨ, ਪਰ ਹੁਣ ਉਹਨਾਂ ਦੇ ਪਰਿਵਾਰ ਵੱਲੋਂ ਰਿਲੀਜ਼ ਕੀਤੇ ਜਾਣਗੇ। ਖਾਸ ਗੱਲ ਇਹ ਹੈ ਕਿ ਇਹ ਸਾਰੇ ਗੀਤ Rajvir jawanda ਦੀ ਆਪਣੀ ਆਵਾਜ਼ ਵਿੱਚ ਹਨ ਜਾਂ ਕਿਸੇ ਹੋਰ ਦੀ ਆਵਾਜ਼ ਵਿੱਚ, ਕਿ ਕੋਈ ਨਵਾਂ ਗਾਇਕ ਹੋਵੇਗਾ ਜਾਂ A I ਵੱਲੋਂ ਇਹਨਾਂ ਦੀ ਵੌਇਸ ਰਿਕਾਰਡਿੰਗ ਕੀਤੀ ਜਾਵੇਗੀ, ਜੋ ਫੈਨਾਂ ਲਈ ਇੱਕ ਵੱਡਾ ਤੋਹਫਾ ਹੋਵੇਗੀ। ਆਓ ਵੇਖੀਏ ਕੁਝ ਨਵੇਂ ਗੀਤ। Song name Jatt, release date ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ, ਮਿਊਜ਼ਿਕ ਹੈਪੀ ਮੰਗਤ ਵੱਲੋਂ। ਇਹ ਗੀਤ ਤਾਕਤ ਅਤੇ ਪਿਆਰ ਦੀ ਕਹਾਣੀ ਨੂੰ ਸੁਣਾਉਂਦਾ ਏ। ਰਾਜਵੀਰ ਦੀ ਡੀਪ ਵੌਇਸ ਨੇ ਇਸ ਨੂੰ ਹਿੱਟ ਕਰ ਦੇਣਾ ਏ। ਦੂਜਾ Song ਰੱਬ ਰਾਖਾ, ਰਿਲੀਜ਼ ਡੇਟ ਪੰਜ ਜਨਵਰੀ ਦੋ ਹਜ਼ਾਰ ਛੱਬੀ। ਇਹ ਗੀਤ ਰੋਮਾਂਟਿਕ ਟਰੈਕ ਅਤੇ ਭਗਵਾਨ ਨੂੰ ਯਾਦ ਕਰਦਾ ਹੈ। ਅਤੇ ਅਗਲਾ ਗਾਣਾ ਮੇਰਾ ਪੰਜਾਬ ਉੱਨੀ ਫਰਵਰੀ ਦੋ ਹਜ਼ਾਰ ਛੱਬੀ ਨੂੰ ਰਿਲੀਜ਼ ਹੋਵੇਗਾ। ਇਹ ਗੀਤ ਪਿਆਰ ਦੀ ਗਹਿਰਾਈਆਂ ਨੂੰ ਛੂੰਹਦਾ ਏ। ਅਤੇ ਹੋਰ ਵੀ ਬਹੁਤ ਗੀਤ ਨੇ ਜੋ ਰਿਕਾਰਡ ਹੋਏ ਹਨ ਅਤੇ ਉਹਨਾਂ ਦੀ ਪਤਨੀ ਇਸ ਗਾਣਿਆਂ ਨੂੰ ਰਿਲੀਜ਼ ਕਰੂਗੀ। ਇਹ ਗੀਤ ਰਾਜਵੀਰ ਦੇ YouTube channel ਤੇ ਉਪਲਬਧ ਹੋਣਗੇ। ਅਗਲੇ ਮਹੀਨੇ ਵਿੱਚ ਹੋਰ ਰਿਕਾਰਡ ਟਰੈਕਸ ਆ ਸਕਦੇ ਹਨ, ਪਰ ਅਧਿਕਾਰੀ ਐਲਾਨ ਤੱਕ ਰੁਕੋ। ਹੁਣ ਸਭ ਤੋਂ ਵੱਡਾ ਸਵਾਲ, ਇਹ ਗੀਤ ਕੌਣ ਗਾਵੇਗਾ? ਦੋਸਤੋ, ਇਹ ਸਾਰੇ Rajvir jawanda ਦੀ ਆਪਣੀ ਆਵਾਜ਼ ਵਿੱਚ ਹਨ। ਉਹਨਾਂ ਨੇ ਆਪਣੇ ਜੀਵਨ ਵਿੱਚ ਇਹ ਰਿਕਾਰਡ ਕੀਤੇ ਸਨ ਅਤੇ ਹੁਣ ਉਹਨਾਂ ਦੇ ਪਰਿਵਾਰ ਅਤੇ ਟੀਮ ਇਹਨਾਂ ਨੂੰ ਰਿਲੀਜ਼ ਕਰਨਗੇ। ਕੋਈ ਨਵਾਂ ਗਾਇਕ ਨਹੀਂ, ਇਹ ਰਾਜਵੀਰ ਦੀ ਅਸਲ ਵੌਇਸ ਹੈ ਜੋ ਅੱਜ ਵੀ ਸਾਨੂੰ ਰੋਂਦੀ ਅਤੇ ਹਸਾਉਂਦੀ ਹੈ। ਇਹ ਗੀਤ ਨਾ ਸਿਰਫ ਹਿੱਟ ਹੋਣਗੇ, ਸਗੋਂ ਉਹਨਾਂ ਨੂੰ ਯਾਦ ਕਰਨ ਦਾ ਇੱਕ ਤਰੀਕਾ ਵੀ ਹੈ। ਫੈਨਾਂ ਨੇ ਕਿਹਾ ਹੈ, ਇਹ ਗੀਤ ਸੁਣ ਕੇ ਲੱਗਦਾ ਹੈ ਰਾਜਵੀਰ ਅੱਜ ਵੀ ਸਾਡੇ ਨਾਲ ਹੈ। ਅਤੇ ਹਾਂ, ਅਤੇ ਇਹ ਗੀਤਾਂ ਦੀ ਕਲਿੱਪ ਸੁਣਨ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਵੰਬਰ ਦਸੰਬਰ ਵਿੱਚ ਹੋਰ ਸਰਪ੍ਰਾਈਜ਼ ਆ ਸਕਦੀਆਂ ਹਨ। Rajvir jawanda ਦੇ ਗੀਤ ਅਮਰ ਹਨ ਅਤੇ ਇਹ ਨਵੇਂ ਟਰੈਕ ਉਹਨਾਂ ਨੂੰ ਜਿਉਂਦਾ ਰੱਖਣਗੇ। ਜੇਕਰ ਤੁਹਾਨੂੰ ਕੋਈ ਖਾਸ ਗੀਤ ਪਸੰਦ ਆਇਆ ਤਾਂ ਕਮੈਂਟਾਂ ਵਿੱਚ ਦੱਸੋ। ਇਹ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਹੋਰ ਇਹੋ ਜਿਹੀਆਂ ਅਪਡੇਟਾਂ ਲਿਆ ਸਕੀਏ। ਨਾਲ ਹੀ ਰਾਜਵੀਰ ਨੂੰ ਯਾਦ ਕਰੋ ਅਤੇ ਉਹਨਾਂ ਦੇ ਗੀਤ ਸੁਣੋ। ਵਾਹਿਗੁਰੂ ਸਭ ਨੂੰ ਚੰਗੀ ਤੰਦਰੁਸਤੀ ਬਖਸ਼ੇ। ਧੰਨਵਾਦ।